ਜਿਹੜੇ ਲੁਟੇਰੇ ਆ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਕੇ, ਕਾਂਗਰਸੀਆਂ ਦੇ ਗੱਲਾਂ 'ਚ ਆ ਕੇ, ਆ ਮੰਡ ਵਰਗੇ ਤੇ ਜਿਹੜੇ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ 'ਚ ਆ ਕੇ ਅੱਜ ਕੀ ਹੈ, ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਹੋਣ ਲੱਗ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ, ਉਹਨਾਂ ਦਾ ਕੰਟਰੋਲ ਹੈ। ਤਖਤ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ, ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਕਦੋਂ ਜਾਗੋਗੇ? ਫਿਰ ਕਦੋਂ ਜਾਗੋਗੇ? ਜਿਹੜੀ ਕੌਮ ਦੀ ਫੌਜ ਨਾ ਹੋਏ ਨਾ, ਉਹ ਕੌਮ ਰੁਲ ਜਾਂਦੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ, ਸਮਝੋ। ਜੇ ਹੋਰ ਵੱਡਾ ਨੁਕਸਾਨ ਕਰਾ ਕੇ ਸਮਝੋਗੇ, ਫਿਰ ਬਹੁਤ ਲੇਟ ਹੋ ਜਾਊਗਾ। ਅਸੀਂ ਤਾਂ ਰਹਿਣਾ ਇੱਥੇ, ਜਿਉਣਾ ਮਰਨਾ ਇੱਥੇ ਹੈ। ਕੇਜਰੀਵਾਲ ਨੇ ਤਾਂ ਨਹੀਂ ਰਹਿਣਾ ਇੱਥੇ ਜਿਉਣਾ, ਆ ਕਾਂਗਰਸੀਆਂ ਨੇ ਤਾਂ ਰਹਿਣਾ। ਉਹਨਾਂ ਦਾ ਹੁਕਮ ਦਿੱਲੀ ਆਉਂਦੇ ਆ। ਜੇ ਕਾਂਗਰਸ ਇੱਥੇ ਰਾਜ ਨਹੀਂ ਆਇਆ ਤਾਂ ਉਹ ਰਾਜਸਥਾਨ 'ਚ ਬਣ ਜਾਊਗਾ।